ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਮਦਵਾਲੀ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਸਰਬਜੀਤ ਵੀਰ ਕੋਲ ਆਏ ਆ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਵੈੜਾਂ ਤੁਹਾਨੂੰ ਦਿਖਾਉਣੀਆਂ ਤੇ ਤਿੰਨੇ ਤੁਹਾਨੂੰ ਸੂਈਆਂ ਸਵਾਈਆਂ ਦਿਖਾਵਾਂਗੇ। ਆਹ ਬੱਚੇ ਇਹਨਾਂ ਦੇ, ਤਾਜ਼ੇ ਬੱਚੇ ਆ ਜਿਹੜੇ ਸਾਰੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੋ?
ਵਧੀਆ ਵਧੀਆ, ਤੁਸੀਂ ਦੱਸੋ?
ਬੜੀ ਕਿਰਪਾ ਜੋ ਵਾਹਿਗੁਰੂ ਦੀ, ਬਹੁਤ ਕਿਰਪਾ ਜੋ।
ਚਲੋ ਚਲੋ ਵਧੀਆ, ਕਿਰਪਾ ਹੀ ਚਾਹੀਦੀ ਜੇ।
ਹਾਂ, ਤੁਸੀਂ ਸੁਣਾਓ?
ਸਭ ਠੀਕ ਠਾਕ ਜੇ?
ਚਲੋ ਵਧੀਆ ਚਾਹੀਦਾ।
ਵਿੱਚੋਂ ਵੇਗੀਆਂ ਦੋ।
ਹਰਪ੍ਰੀਤ ਜੀ, ਪੰਜ ਹੀ ਵੈੜਾਂ ਤੁਹਾਨੂੰ ਦੱਸਿਆ ਸੀ, ਪਰ ਉਹ ਬੁਲਬੁਲ ਦੇ ਬੱਚੇ ਸੀ ਤੇ ਉਹ ਵੀ ਸੱਜਣ ਆਪਣੇ ਸੀ ਤੇ ਜੋੜਾ ਉਹ ਲੈ ਗਏ ਤੇ ਹੁਣ ਤਿੰਨ ਗਾਵਾਂ ਰਹਿ ਗਈਆਂ, ਪਰ ਇਹ ਵੀ ਉਹਨਾਂ ਤੋਂ ਤਾਂ ਤੋਂ ਤਾਂ ਹੀ ਆ।
ਹਾਂਜੀ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਯਾਰ ਕੀ ਸਾਰੀਆਂ HF ਹੀ ਆ ਫਿਰ।
ਮੈਂ ਹਰਪ੍ਰੀਤ ਜੀ ਡੰਗਰ ਉਹ ਲਿਆਉਣਾ ਹੈ ਜਿਹੜਾ ਅਗਲੇ ਜਾ ਕੇ ਡੋਣੇ ਭਰੇ, ਬਾਲਟੀਆਂ ਭਰਨ ਵਾਲੇ ਡੰਗਰ ਨਹੀਂ ਲੈਣੇ, ਜਿਹੜੇ ਜਾ ਕੇ ਡੋਣੇ ਭਰਨਗੇ ਉਹ ਗਾਵਾਂ ਲਈਆਂ ਆ।
ਅੱਛਾ, ਠੀਕ ਆ, ਠੀਕ ਹੈ ਜੀ।
ਹਾਂਜੀ, ਨਾਂ ਆਪਣਾ ਸਰਬਜੀਤ ਸਿੰਘ, ਪਿੰਡ ਆਪਣਾ ਰਾਮਦਵਾਲੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਚਲੋ ਨਾਮ ਦੱਸ ਦੇ ਕਰੀ ਆਪਣਾ। ਹਾਂਜੀ, ਠੀਕ ਹੈ ਜੀ।
ਡੇਰਾ ਬਾਬਾ ਨਾਨਕ ਮੇਰੇ ਤੋਂ 8 ਕਿਲੋਮੀਟਰ ਹੈ, ਉਹ ਗੁਰਦਾਸਪੁਰ ਚ ਪੈਂਦਾ।
ਹਾਂਜੀ,
ਮੇਰੇ ਲਾਗੇ ਸ਼ਹਿਰ ਹੈ ਰਮਦਾਸ ਬਾਬਾ ਬੁੱਢਾ ਸਾਹਿਬ, ਪੈਂਦਾ ਅੰਮ੍ਰਿਤਸਰ ਚ, ਪਰ 4 ਕਿਲੋਮੀਟਰ ਹੈ ਮੇਰੇ ਤੋਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, 9815577510।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ। ਠੀਕ ਹੈ।
ਹਾਂਜੀ
ਇੱਥੋਂ ਲਗਭਗ ਓਨਾ ਕੁ ਤੁਹਾਨੂੰ ਗੁਰਦਾਸਪੁਰ ਸ਼ਹਿਰ ਹੋਣਾ, ਓਨਾ ਕੁ ਅੰਮ੍ਰਿਤਸਰ ਸ਼ਹਿਰ ਹੋਣਾ ਵਾ।
ਹਰਪ੍ਰੀਤ ਜੀ, 40 ਕਿਲੋਮੀਟਰ ਗੁਰਦਾਸਪੁਰ ਪੈਂਦਾ ਤੇ 40 ਬਾਈਪਾਸ ਮੈਨੂੰ ਅੰਮ੍ਰਿਤਸਰ ਪੈਂਦਾ, ਸੇਮ ਸੈਂਟਰ 'ਚ ਆ ਇਹ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤੇ ਹੁਣ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ ਜਿਹੜੀ। ਕਿੰਨਵਾਂ ਸੂਆ ਸੂਈ ਵੀਰ ਜੀ ਇਹ?
ਹਰਪ੍ਰੀਤ ਜੀ, ਦੂਜਾ ਸੂਆ ਵੈੜ ਸੂਈ ਆ ਤੇ 4 ਦਿਨ ਹੋਏ ਸੂਈ ਨੂੰ।
ਅੱਛਾ, ਠੀਕ ਆ, ਠੀਕ ਆ।
ਆਹ ਵੱਛਾ ਜੋ ਇਹਦਾ ਬੱਚਾ, ਠੀਕ ਆ, ਅਜੇ ਕੂਲਾ ਬੱਚਾ ਆ।
ਹਾਂਜੀ, ਬੱਚਾ ਤੇ
ਹਰਪ੍ਰੀਤ ਜੀ, ਦੁੱਧ ਵੈੜ ਜੇ ਕੋਈ ਸੇਵਾ ਵਾਲਾ ਵੀਰ ਲੈ ਜੇ ਤੇ 30 ਲੀਟਰ ਹੀ ਚਵਾਜੂ।
ਹਾਂਜੀ, ਅੱਛਾ
ਪਹਿਲੇ ਸੂਏ ਇਹਨੇ 30 ਤੋਂ 35 ਲੀਟਰ ਚਵਾਇਆ ਘਰਦਿਆਂ ਦੇ ਕਹਿਣ ਦੇ ਮੁਤਾਬਕ, ਔਰ ਇਹਦਾ ਹੱਕ ਵੀ ਹੈਗਾ।
ਅੱਛਾ, ਠੀਕ ਆ।
ਪਰ ਹੁਣ ਇਸ ਟਾਈਮ ਇਹਦੇ ਥੱਲੇ 16-17 ਲੀਟਰ ਬੋਲਾ ਹੀ ਆ।
ਐਰਕੀ ਥੋੜੀ ਜਿਹੀ ਸਾਂਭ ਘੱਟ ਕੀਤੀ ਗਈ ਹੈ ਇਹਦੀ ਜਿਹੜੇ ਹਿਸਾਬ।
ਦੁੱਧ ਜਿਹੜਾ ਜ਼ਿਆਦਾ ਦਿੰਦਾ ਨਾ ਡੰਗਰ ਹਰਪ੍ਰੀਤ ਜੀ, ਜ਼ਿਆਦੇ ਦੁੱਧ ਵਾਲੇ ਡੰਗਰ ਨੇ ਖੁਰ ਜਾਣਾ ਤੇ ਦੁੱਧ ਦਾ ਲਾਲਚ ਕਰ ਲੈਂਦੇ ਘਰ ਦੇ, ਦੁੱਧ ਚੋਈ ਗਏ ਆ ਤੇ ਸਾਂਭ ਘੱਟ ਕੀਤੀ ਆ।
ਹਾਂਜੀ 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 ਹਾਂਜੀ, ਤੇ ਉਹ ਫਿਰ
ਪਰ ਜੇ ਹਜੇ ਕੋਈ ਸਾਂਭ ਵਾਲਾ ਲੈ ਗਿਆ ਨਾ, 30 ਲੀਟਰੋਂ ਫੇਰ ਪਾਰ ਜਾਊਗੀ ਵੈੜ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਕਰੀ ਹਵਾਨਾ ਤਾਂ ਆਹ ਦੇਖ ਸਕਦੇ ਜੇ,
ਮੈਂ ਕਿਹਾ ਹਰਪ੍ਰੀਤ ਜੀ ਕਾਹਨੂੰ ਗੱਲਾਂ, ਮਸ਼ੀਨੀ ਚਵਾਈ ਆ ਵੈੜ ਦੀ ਕਿਤੇ।
ਆਹ ਦੇਖ ਸਕਦੇ ਦੋਵਾਂ ਪਾਸੇ ਹੀ ਹਵਾਨੇ ਤੇ ਨਾੜਾਂ ਜਿਹੜੀਆਂ ਬਿਲਕੁਲ ਬਰੀਕ ਬਰੀਕ ਆ ਤੇ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ, ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ ਵਾ। ਚਿਹਰੇ ਤੋਂ ਵੀ ਦੇਖ ਸਕਦੇ ਜੇ। ਬਾਕੀ ਜਿੱਡੀ ਗਾਂ ਵਾ ਉਹੋ ਜੀ ਪੂਰੀ ਸਾਂਭ ਜੇ ਪੂਰੀ ਹੋ ਜਾਂਦੀ ਕਿਤੇ ਤੇ।
ਹਰਪ੍ਰੀਤ ਜੀ, ਇਹ ਆ ਵੇਖੋ ਮਸ਼ੀਨੀ ਚਵਾਈ ਆ ਉਦਾਂ ਵੈੜ ਦੀ ਆ, ਜਿੱਦਾਂ ਮਰਜ਼ੀ ਬੈਠੇ ਰਹੋ ਥੱਲੇ ਤੇ ਵੇਖੋ, ਜਦੋਂ ਬਣਦੀ ਆ ਨਾ, ਬਣਦੀ ਪਟਾਕੇ ਪਾ ਦਿੰਦੀ ਆ ਵੈੜ ਬਣਨ ਵਾਲੇ।
ਹਾਂਜੀ, ਠੀਕ ਆ, ਠੀਕ ਆ, ਠੀਕ ਆ।
ਹਾਂਜੀ ਹਾਂਜੀ
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਉਹ ਕੋਈ ਬਣ ਗਈ ਆ, ਕਿਤੇ ਬੰਨੀ ਆ, ਕਿਤੇ ਬਣ ਗਈ ਆ। ਆਹੋ, ਚੱਲਣ ਨੂੰ ਪੱਧਰਾ ਹੀ ਆ ਕਿ ਜਾਣਦੇ ਲੋਕ।
ਗਾੜੀ ਜ਼ਿਆਦੀ ਵਧੀਆ ਵੀ ਸਿੱਧਾ ਹੋਣ ਵਾਲਾ ਵੀ।
ਬਾਕੀ ਕੱਦ ਕਾਠ ਪੱਖੋਂ ਵੀ ਚੰਗੀ ਆ ਤੇ ਰੰਗ ਰੁੰਗ ਪੱਖੋਂ ਵੀ ਸੋਹਣੀ ਆ ਜਿਹੜੀ।
ਮੈਂ ਕਿਹਾ ਚੰਗੀ ਵੈੜ ਆ ਹਰਪ੍ਰੀਤ ਜੀ।
ਤੇ ਆ ਦੂਸਰੇ ਪਾਸੇ ਤੋਂ ਵੀ ਹਵਾਨੇ ਤੇ ਨਾੜਾਂ ਜਿਹੜੀਆਂ ਦੀਆਂ ਦੇਖ ਸਕਦੇ ਜੇ, ਤੇ ਥੱਲਿਓਂ ਵੀ ਚੰਗੀ ਤਿਆਰ ਹੋਈ ਆ।
ਵਿਖਾਓ ਹਰਪ੍ਰੀਤ ਜੀ ਇਸ ਬੰਨੇ ਮਿਲਕ ਵੈਨ ਆਏ ਦੀ।
ਥੋੜੀ ਜਿਹੀ ਅੱਗੇ ਕਰੇ, ਆਹ ਦੇਖ ਸਕਦੇ, ਥੋੜੀ ਜਿਹੀ ਅੱਗੇ ਕਰੇ, ਹੋਰ ਚੰਗੀ ਤਰ੍ਹਾਂ ਦਿਖਾ ਦਈਏ। ਆਹ ਦੇਖ ਸਕਦੇ ਜੇ। ਠੀਕ ਹੈ ਵੀਰ ਜੀ, ਬੰਦ ਹੋ ਜੀ। ਤੇ ਦੱਸੀਏ ਵੀਰ ਜੀ ਫਿਰ ਇਹਦਾ ਮੁੱਲ?
ਹਰਪ੍ਰੀਤ ਜੀ, ਜੇ ਦੁੱਧ ਇਹਦੇ ਥੱਲੇ ਮੈਂ 10 ਦਿਨ ਸਾਂਭ ਕੇ 30 ਲੀਟਰ ਹੀ ਕਰਦਾ ਨਾ, ਤਾਂ ਲੱਖ ਰੁਪਈਏ ਦੀ ਗਾਂ ਆ।
ਹਾਂਜੀ, ਠੀਕ ਆ।
ਤੇ 10 ਦਿਨ ਸਾਂਭਣ ਦਾ ਕੋਈ ਰੌਲਾ ਨਹੀਂ ਹੈਗਾ, 30 ਲੀਟਰ ਇਹਨੇ ਚਵਾ ਜਾਣਾ, ਕਿਉਂਕਿ ਅਸੀਂ ਚਵਾ ਦੇਣਾ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਜੇ ਮੈਂ ਅੱਜ ਇਹਦਾ ਮੁੱਲ ਕਰਾਂ ਤਾਂ ਹਰਪ੍ਰੀਤ ਜੀ 70,000 ਦੀ ਦੇ ਦਾਂਗੇ।
ਅੱਛਾ, 70,000 ਦੀ ਦੇ ਦੋਗੇ, ਮੌਕੇ ਤੇ ਮਾਨਤਾਨ।
ਹਾਂਜੀ, 70 ਦੀ ਦੇ ਦਾਂਗੇ ਹਰਪ੍ਰੀਤ। ਕਰਾਂਗੇ ਹਰਪ੍ਰੀਤ ਜੀ ਮਾਣ ਪਹਿਲਾਂ।
ਠੀਕ ਹੈ।
ਹਾਂਜੀ
ਤੇ ਉਤਰਾਂ ਸੂਈ ਨੂੰ ਕਿੰਨੇ ਦਿਨ ਹੋਏ ਆ
ਹਰਪ੍ਰੀਤ ਜੀ, 4 ਤੋਂ 5 ਦਿਨ ਹੋਇਆ, ਹਫ਼ਤੇ ਅੰਦਰ ਆ।
ਤੇ ਕਿੰਨਾ ਮੌਕੇ ਤੇ ਤਿਆਰ ਹੈ?
16 ਹੋ ਜੇ, 17 ਹੋ ਜੇ, ਹਜੇ ਤਿਆਰ ਆ, ਕਿਉਂਕਿ ਵੱਧਦੀ ਆ ਨਾ ਵੈੜ, ਰੋਜ਼ ਰੋਜ਼ ਵੱਧਦੀ ਜਾਂਦੀ।
ਅੱਛਾ, ਇੰਨਾ ਜਿਹੜਾ ਤੇ ਅਜੇ ਤੇ ਚਲੋ ਵਧੂਗੀ ਅਜੇ, ਹਨਾ।
ਹਾਂਜੀ ਹਾਂਜੀ
ਠੀਕ ਆ। ਤੇ ਇਸ ਤਰ੍ਹਾਂ ਨਾਰਮਲ ਸੇਵਾ ਤੇ ਕਿੰਨਾ ਕੁ ਚਵਾਈ ਜਾਊਗੀ?
ਹਰਪ੍ਰੀਤ ਜੀ, 25 ਲੀਟਰ ਤੇ ਇਹਨੇ ਜਿਹੜਾ ਪੱਠਿਆਂ ਦੇ ਚੋਣਾ ਵੈੜ ਨੇ, ਕਿਉਂਕਿ ਬਰੀਡ ਬੜੀ ਆ।
ਠੀਕ ਆ, ਠੀਕ ਆ।
ਹਾਂਜੀ
ਬਾਕੀ ਇਹ ਹੈ ਕਿ ਇਹ ਅੰਦਾਜ਼ੇ ਦਾ ਵਾ, ਸੇਵਾ ਕਰ ਲੂਗਾ ਕੋਈ ਵੱਧ ਵੀ ਚੋ ਸਕਦਾ ਤੇ ਘੱਟ ਵੀ ਚੋ ਸਕਦਾ।
ਹਾਂਜੀ ਹਾਂਜੀ ਮੈਂ ਵੀਰ ਜੀ ਦੁੱਧ ਸੇਵਾ ਦਾ। ਹਾਂਜੀ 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 ਹਾਂਜੀ
ਹਾਂਜੀ ਹਾਂਜੀ, ਇਹ ਕੋਈ ਗਰੰਟੀ ਵਾਲਾ ਨਹੀਂ ਪੱਕਾ ਹੁੰਦਾ, ਹਨਾ। ਤੇ ਕਿੰਨੇ ਦੀ ਫਿਰ ਜੈਸ ਨੋ ਹੀ ਕਰ ਦਈਏ?
ਜਿੰਨੇ ਦੀ ਤੁਸੀਂ ਆਖੋਗੇ ਕਰ ਦਾਂਗੇ ਹਰਪ੍ਰੀਤ ਜੀ, ਕਰਾਂਗੇ।
ਕਰ ਦੋ ਕੁਛ ਮਾਨ।
ਮੈਂ ਤਾਂ ਕਹਿੰਦਾ ਜਿੰਨੇ ਦੀ ਤੁਸੀਂ ਆਖੋਗੇ ਛੱਡ ਦਾਂਗੇ, ਖੁੱਲੇ ਦਿਲੋਂ ਕੇ ਛਡਾ ਲਓ, ਕੋਈ ਪਰਵਾਹ ਨਹੀਂ ਆ।
ਕਿੰਨਾ ਛੱਡ ਦੇ? 5 ਛੱਡ ਦਈਏ?
ਛੱਡ ਦੋ ਹਰਪ੍ਰੀਤ ਜੀ, 65 ਦੀ ਦੇ ਦਾਂਗੇ।
ਕਿੰਨੇ ਦੇ ਦੋਗੇ? 65 ਦੀ? ਮੌਕੇ ਤੇ ਹੋਰ ਕਰ ਦੋਗੇ?
ਕਰਾਂਗੇ ਹਰਪ੍ਰੀਤ ਜੀ, ਕਰਨਾ ਕਿਉਂ ਨਹੀਂ, 5 ਹੋਰ ਛੱਡ ਦਾਂਗੇ, 60 ਦੀ ਦੇ ਦਾਂਗੇ।
ਕਰ ਦੋ ਆਪਣੀ ਖੁਸ਼ੀ ਨਾਲ ਫਿਰ। ਅੱਛਾ, 5 60,000 ਦੀ ਦੇ ਦੋਗੇ?
ਹਾਂਜੀ ਹਰਪ੍ਰੀਤ ਜੀ, ਤੁਹਾਡਾ ਜੀ ਕਰਦਾ ਤਾਂ ਹੋਰ ਕਰਾ ਲਓ, ਆਪਾਂ ਨਾ ਨਹੀਂ ਕਰਨੀ ਤੁਹਾਨੂੰ।
ਹੈਗੀ ਕੋਈ ਕਸਰ ਹੋਰ? ਠੀਕ ਹੈ, ਠੀਕ ਹੈ।
ਹਾਂਜੀ
ਚਲੋ ਫਿਰ 2000 ਛੋਟ ਹੋਰ ਕਰ ਦਿਓ।
ਛੱਡ ਦਾਂਗੇ ਹਰਪ੍ਰੀਤ ਜੀ, 60 ਚੋਂ ਵੀ 2000 ਛੱਡ ਦਾਂਗੇ, 52,000 ਦੀ ਵੈੜ ਦੇ ਦਾਂਗਾ, ਕੋਈ 30 ਲੀਟਰ ਹੀ ਦੁੱਧ ਚਵਾ ਜਾਊਗੀ ਕੋਈ ਸੇਵਾ ਵਾਲਾ ਲੈ ਗਿਆ।
58। ਠੀਕ ਹੈ, 58 30 ਲੀਟਰ ਦੇ ਕਰੀਬ ਜਿਹੜਾ ਦੁੱਧ ਜਿਹੜਾ ਕਹਿੰਦੇ ਚਵਾ ਜਾਊਗੀ, ਕੋਈ ਚੰਗੀ ਸਾਂਭ ਵਾਲਾ ਖੜੇ ਕੋਈ ਵੀਰ।
ਹਾਂਜੀ
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਵੀ ਸੂਈ ਸਵਾਈ ਆ। ਅੱਜ ਮੇਨ ਵਾਧਾ ਇਹ ਕਿ ਸਾਰੀਆਂ ਸੂਈਆਂ ਸਵਾਈਆਂ ਵਾ, ਕੋਈ ਵੀਰ ਜਿਸ ਤਰ੍ਹਾਂ ਮਰਜ਼ੀ ਆਪਣੀ ਚਵਾਈ ਕਰਕੇ ਲਿਜਾ ਸਕਦਾ। ਮਿਲਕ ਵੇਨ ਵੀ ਚੰਗੀ ਆ ਤੇ ਹਵਾਨੇ ਤੇ ਨਾੜਾਂ ਵੀ ਚੰਗੀਆਂ ਵਾ। ਇਹਦਾ ਕਿੰਨਵਾਂ ਸੂਆ ਜੇ ਵੀਰ ਜੀ?
ਹਰਪ੍ਰੀਤ ਜੀ, ਦੂਜਾ ਹੀ ਸੂਆ ਜੋ ਵੈੜ ਦਾ।
ਅੱਛਾ, ਇਹਨੂੰ ਕਿੰਨੇ ਦਿਨ ਹੋਏ ਜੀ ਸੂਈ ਨੂੰ?
ਹਾਂਜੀ ਇਹਨੂੰ ਆ ਜਿਹੜਾ ਉਰਲੇ ਪਾਸੇ ਆ ਨਾ, ਪਤਾ ਵੱਛੀ ਆ ਤੇ ਵੱਛੀ ਆ, ਜੇ ਤੀਜਾ ਆ ਤੇ ਤੀਜਾ ਕੁ ਦੇਣਾ ਤੇ ਨਹੀਂ ਵੱਛਾ ਹੀ ਆ, ਤੀਜਾ ਚੌਥਾ ਦੇਣੀ ਆ।
ਹਾਂਜੀ, ਆਰ ਸ਼ਹਿਰ ਵਾਲਾ ਬੱਚਾ ਜਿਹੜਾ, ਇਹ ਬੱਚਾ ਕਿ ਵੱਛੀ ਜੇ? ਇਹ ਵੀ ਬੱਚਾ ਹੀ ਆ ਜਿਹੜਾ, ਨਾੜੂ ਜਿਹੜੇ ਨਾਲ ਹੀ ਆ ਇਹਨਾਂ ਦੇ ਵੀ।
ਹਾਂਜੀ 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 ਹਾਂਜੀ
ਠੀਕ ਹੈ ਜੀ। ਤੇ ਕਿੰਨਾ ਜੇ ਇਹਦੇ ਕੋਲ ਮੌਕੇ ਤੇ ਤਿਆਰ?
ਇਹਦੇ ਥੱਲੇ ਹਰਪ੍ਰੀਤ ਜੀ 15 ਲੀਟਰ ਬੋਲਾ ਇਸ ਟਾਈਮ, 20 ਲੀਟਰ ਦੀ ਗਾਰੰਟੀ ਦੇ ਸਕਦੇ ਆ।
ਅੱਛਾ
ਪਹਿਲੇ ਸੂਏ ਵੀ ਸਾਡੇ ਕੋਲ ਵੈੜ ਗਈ ਆ।
ਅੱਛਾ, ਤੇ 20 ਲੀਟਰ ਜਿਹੜਾ ਅਰਕੇ ਵਿੱਚ ਵਾਜੂਗਾ।
ਹਾਂਜੀ ਆਪਾਂ ਚਵਾ ਕੇ ਦਿੱਤਾ 20 ਲੀਟਰ।
ਠੀਕ ਹੈ ਜੀ, ਤੋਰੋ ਫਿਰ ਇਹਨੂੰ ਵੀ।
ਹਾਂਜੀ
ਬਾਕੀ ਰੰਗ ਰੂਪ ਦੀ ਇਹ ਵੀ ਚੰਗੀ ਸੋਹਣੀ ਆ, ਪ੍ਰਿੰਟ ਚੰਗਾ ਵਾ ਜਿਹੜਾ। ਹਾਂ, ਦੇਖ ਸਕਦੇ ਜੀ, ਇਹ ਵੀ ਚੰਗੀ ਬੇਲਦੀ ਆ।
ਹਰਪ੍ਰੀਤ ਜੀ, ਦੁੱਧ ਜਾਤਾਂ ਨੇ ਦੇਣਾ ਤੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਲੈ ਜਾ ਵੀਰ ਜੀ ਘੁਮਾ ਕੇ। ਦੂਸਰੇ ਪਾਸੇ ਦਾ ਪ੍ਰਿੰਟ ਇਹਦਾ ਦੇਖ ਸਕਦੇ ਜੀ।
ਕਰ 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 ਕਰ।
ਲੈ ਜੀ। ਬਾਕੀ ਥੱਲੇ ਇਹ ਵੀ ਚੰਗੀ ਤਿਆਰ ਹੋਈ ਆ। ਮਗਰ ਇਹਦੇ ਵੱਛਾ ਆ। ਅੱਜ ਵੱਛੀਆਂ ਵਾਲੀਆਂ ਜਿਹੜੀਆਂ ਪਹਿਲਾਂ ਚੱਲ ਗਈਆਂ ਵਾ, ਅੱਜ ਵੱਛੇ ਵਾਲੀਆਂ ਹੀ ਰਹਿ ਗਈਆਂ।
ਉਹ ਗਾਵਾਂ ਥੱਲੇ, ਦੋਵਾਂ ਥੱਲੇ ਵੱਛੀਆਂ ਸੀ ਤੇ ਉਹ।
ਜੋੜਾ ਪਹਿਲਾਂ ਚੱਲ ਗਿਆ ਵਾ।
ਹਾਂਜੀ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਹਰਪ੍ਰੀਤ ਜੀ, 20 ਲੀਟਰ ਪਿਛਲੀ ਵਾਰੀ ਵੀ ਚਵਾਇਆ ਸੀਗਾ ਇਹਨੇ, ਤੇ ਐਰਕਾਂ ਤੇ ਜ਼ਿਆਦਾ ਚਵਾਊਗੀ, ਪਰ 20 ਲੀਟਰ ਦੀ ਸਾਡੀ ਇਹਦੀ ਪੱਕੀ ਗਾਰੰਟੀ ਆ।
ਹਾਂਜੀ।
ਵੈੜ ਦੀ ਦੁੱਧ ਦੇਣਾ ਇਹਨੇ।
ਠੀਕ ਆ। ਠੀਕ ਆ।
ਹਰਪ੍ਰੀਤ ਜੀ, 65,000 ਦੀ ਵੈੜ ਦੇ ਦਾਂਗੇ।
65,000 ਦੀ ਵਿੱਚੋਂ ਕਰ ਦਈਏ ਮਾਣ।
ਹਾਂਜੀ। ਹਰਪ੍ਰੀਤ ਜੀ, ਪਿਛਲੇ ਸਾਲ 60,000 ਦੀ ਦਿੱਤੀ 20 ਲੀਟਰ ਚਵਾ ਕੇ, ਤੇ ਐਰਕਾਂ ਮਹਿੰਗਾਈ ਵਧੀ ਆ।
ਠੀਕ ਆ। ਅੱਛਾ, ਕੋਈ ਨਹੀਂ, ਪਰ ਇੱਥੇ ਲੰਬੜਦਾਰ ਫਾਰਮ ਤੇ ਕੱਟ ਕਰ ਦੇਣਾ ਕੰਮ।
ਹਾਂਜੀ। ਕੋਈ ਨਹੀਂ, ਕਰਾ ਦਿਓ ਹਰਪ੍ਰੀਤ ਜੀ, ਕਰਾ ਦਿਓ, ਕੋਈ ਗੱਲ ਨਹੀਂ ਆ।
ਕਿੰਨਾ? 5 ਦਾ ਦਈਏ?
ਡਾ ਦਿਓ ਹਰਪ੍ਰੀਤ ਜੀ, 60 ਦੀ ਦੇ ਦਾਂਗੇ।
ਹੋਰ ਕਰ ਦਈਏ ਮਾਣ?
ਕਰਾਓ ਕਰਾਓ ਹਰਪ੍ਰੀਤ ਜੀ, ਤੁਹਾਨੂੰ ਨਾ ਨਹੀਂ ਕਰਨੀ।
ਤੁਸੀਂ ਆਪਣੀ ਖੁਸ਼ੀ ਨਾਲ ਛੋਟ ਕਰ ਦਿਓ ਫਿਰ।
ਹਰਪ੍ਰੀਤ ਜੀ, ਫਿਰ ਤੁਹਾਨੂੰ ਪਹਿਲਾਂ ਵੀ ਦੱਸਿਆ ਤੇ 100 200 ਤੇ ਇੱਥੇ ਹੋਣੀ ਨਹੀਂ।
ਅੱਛਾ।
ਫਿਰ ਜੇ ਤੁਹਾਂ 5 ਡਾਇਆ ਤੇ ਮੈਂ ਤੁਹਾਡੇ ਨਾਲੋਂ ਘੱਟ ਤਾਂ ਹੈ ਨਹੀਂ, ਮੈਂ ਵੀ 5 ਹੀ ਡਾਉਣਾ ਹਰਪ੍ਰੀਤ ਜੀ।
ਅੱਛਾ, 5 ਹੀ ਡਾ ਦੋਗੇ ਤੁਸੀਂ ਵੀ।
ਹਾਂਜੀ। 55,000 ਦੀ ਦੇ ਦੂੰ, ਪਰ ਆਉਂਦੀ ਤੇ ਨਹੀਂ, ਪਰ ਹਰਪ੍ਰੀਤ ਜੀ ਦੇ ਦਾਂਗਾ।
ਅੱਛਾ। ਠੀਕ ਆ। ਠੀਕ ਆ, ਠੰਡੀ ਧੀਰੀ ਆ ਵੀ ਪੂਰੀ।
ਮੈਂ ਕਿਹਾ ਜਿੱਦਾਂ ਮਰਜ਼ੀ ਕੋ ਮੰਜੀਆਂ ਡਾੜਾ ਬੈਠਾ ਰਵੇ।
ਠੀਕ ਹੈ ਜੀ।
ਹਾਂ, ਟੋਕਰਿਆਂ ਟੋਕਰਿਆਂ ਜਿੱਡੇ ਹਵਾਨੇ ਵਹਿੜਾਂ ਥੱਲੇ। ਤੇ ਜੇ ਇਹਨਾਂ ਵੀ 20-20 ਲੀਟਰ ਨਾ ਚਵਾਇਆ, 25-25 ਲੀਟਰ, ਤੇ ਫਿਰ ਹਰਪ੍ਰੀਤ ਜੀ ਬੱਕਰੀਆਂ ਤੇ ਚਵਾਉਣਾ ਨਹੀਂ।
ਠੀਕ ਆ। ਠੀਕ ਹੈ ਜੀ।
ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਇੱਕ ਹੋਰ ਵੈੜ ਚੰਗੇ ਕੱਦ ਕਾਠ ਵਾਲੀ, ਇਹ ਵੀ ਕੰਪੈਕਟ ਜਿਹਾ ਹਵਾਨਾ ਜਿਹੜਾ।
ਮੈਂ ਵੇਖੋ ਹਰਪ੍ਰੀਤ ਜੀ।
ਇਹਦਾ ਕਿੰਨਵਾਂ ਸੂਆ ਜੇ ਵੀਰ ਜੀ?
ਹਰਪ੍ਰੀਤ ਜੀ, ਇਹ ਵੀ ਦੂਜੇ ਸੂਏ ਆ ਵੈੜ, ਉਹਦਾ ਇਹ ਅਜੇ ਕੰਨੀਆਂ ਬਰਾਬਰ ਨਹੀਂ ਕਰਨੀ, ਮੂੰਹ ਛੇ ਦਾ ਦੀ ਆ।
ਇਹਦਾ ਵੀ ਦੂਸਰਾ ਹੀ। ਅੱਜ ਸਾਰੀਆਂ ਦੂਸਰੇ ਸੂਏ ਹੀ ਆ ਲਗਭਗ। ਆਹ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ। ਤੋਰ ਦੋ ਇੱਕ ਵਾਰੀ ਇਹਨੂੰ ਵੀ। ਇਹਦਾ ਬੱਚਾ ਜੇ?
ਹਾਂਜੀ, ਬਾਜ ਦਾ ਬੱਚਾ ਲਾਲ ਜੋ।
ਇਹਨੂੰ ਕਿੰਨੇ ਦਿਨ ਹੋਏ ਵੀਰ ਜੀ ਸੂਈ ਨੂੰ?
ਹਰਪ੍ਰੀਤ ਜੀ, ਹਫਤਿਆਂ ਦੇ ਲਾਗੇ ਜਾ ਕੇ ਆ, ਹਫਤਾ ਹੋ ਗਿਆ ਆ, ਚਾਹੇ ਕੋਈ 10 ਦਿਨ ਹੋ ਗਏ ਹੋਣਗੇ ਆ ਬੱਚਾ ਜੋ ਹਨਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਥੱਲਿਓਂ ਦੇਖ ਸਕਦੇ ਜੇ, ਬਿਲਕੁਲ ਕੰਪੈਕਟ ਹਵਾਨੇ ਦੀ ਮਾਲਕ ਹੈ ਜਿਹੜੀ ਇਹ ਵੀ। ਲੈ ਜਾਓ ਵੀਰ ਜੀ।
ਹਰਪ੍ਰੀਤ ਜੀ, ਠੰਡੀ ਬੜੀ ਆ ਕਰਮਾਂ ਵਾਲੀ, ਜਿੱਦਾਂ ਮਰਜ਼ੀ ਥੱਲੇ ਬਹਿ ਜੇ। ਔਰ ਵੇਖੋ ਬਣਦੀ ਸੋਖਣਾ ਪੂਰੀ ਬਣਦੀ ਬਲੱਡ ਰੰਗ।
ਠੀਕ ਹੈ ਜੀ। ਬਿਲਕੁਲ ਫਸਵੇਂ ਹਵਾਨੇ ਦੀ ਮਾਲਕ ਹੈ ਜਿਹੜੀ ਇਹ। ਤੇ ਆਹ ਵੱਛਾ ਜਿਹੜਾ ਇਹਦਾ, ਬਾਕੀ ਤਿੰਨੇ ਸੂਈਆਂ ਸਵਾਈਆਂ ਵਾ, ਤੁਸੀਂ ਇੱਥੇ ਆ ਕੇ ਆਪਣੀ ਚੁਆਈ ਕਰਕੇ ਤਸੱਲੀ ਕਰਕੇ ਮਰਜ਼ੀ ਨਾਲ ਖੜਨੀ।
ਹਰਪ੍ਰੀਤ ਜੀ ਵੇਖੋ, ਭਾਵੇਂ ਕੋਈ ਇਧਰੋਂ ਬਹਿ ਜੇ ਤੇ ਭਾਵੇਂ ਕੋਈ ਉਧਰੋਂ ਬਹਿ ਜੇ।
ਅੱਛਾ ਜੀ, ਜਿੱਧਰੋਂ ਮਰਜ਼ੀ ਬਹਿ ਜਾਓ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹਦੇ ਕੋਲ ਮੌਕੇ ਤੇ ਕਿੰਨਾ ਤਿਆਰ ਜੇ?
ਹਰਪ੍ਰੀਤ ਜੀ 14 ਲੀਟਰ ਦੁੱਧ ਦੇ ਥੱਲੇ ਰੈਡੀ ਆ, 13 ਲੀਟਰਾਂ ਦੀ ਸਾਡੀ ਗਰੰਟੀ ਹੋਊਗੀ।
ਰੈਡੀ ਜਿਹੜਾ ਬਿਲਕੁਲ। ਅੱਛਾ, ਠੀਕ ਆ।
ਠੀਕ ਆ, ਭਾਵੇਂ ਕੋਈ ਧਾਰ ਬਣਾ ਮਾਰੇ, ਸਾਡੇ ਘਰ 14 ਹੀ ਚਵਾ ਕੇ ਦੇਵਾਂਗੇ।
ਤੇ ਕਿੰਨਾ ਚਵਾਈ ਜਾਊਗੀ?
ਹਰਪ੍ਰੀਤ ਜੀ 15 ਲੀਟਰ ਕੁਛ ਨਹੀਂ ਚਵਾਉਂਦਾ ਵੈੜ ਨੂੰ, 15 ਵੀ ਚਵਾ ਸਕਦੀ, 16 ਵੀ ਚਵਾ ਸਕਦੀ ਹੈ।
ਅੱਛਾ,
ਇਹੋ ਜਿਹੇ ਆਰਡਰ ਵਾਲੀਆਂ ਦੁੱਧ ਜ਼ਿਆਦਾ ਦਿੰਦੀਆਂ ਹਰਪ੍ਰੀਤ ਜੀ।
ਠੀਕ ਹੈ ਜੀ।
ਹਾਂਜੀ
ਤੇ ਇਹਦਾ ਮੁੱਲ?
ਹਰਪ੍ਰੀਤ ਜੀ ਕੱਦ ਵੀ ਇਹਦਾ ਚੰਗਾ ਆ, ਸਾਰਾ ਕੁਝ ਹੀ ਸਾਫ਼ ਬੜੀ ਆ ਥੱਲੇ ਦੀ।
ਹਾਂਜੀ ਹਾਂਜੀ।
ਤੇ ਮੈਂ ਇਹਦਾ ਮੁੱਲ ਕਰਾਂ ਤੇ ਮੁੱਲ ਤੇ ਇਹਦਾ ਵੀ 60,000 ਹੀ ਆ, ਪਰ ਤੁਸੀਂ ਜਿੰਨੇ ਦੀ ਕਹੋਗੇ ਦੇਣੀ ਓਨੇ ਦੀ ਆ।
ਅੱਛਾ, ਕਿੰਨੇ ਦੀ ਦੇਣੀ ਆ?
ਤਗੜੇ ਹੋ ਗਏ ਅੱਜ, ਛੱਡ ਦੋ ਜਿੰਨੇ ਛੱਡਣੇ ਆ, ਕੋਈ ਪਰਵਾਹ ਨਹੀਂ ਆ, ਖੁੱਲੇ ਹੀ ਹਰਪ੍ਰੀਤ ਜੀ, ਜਿੰਨਾ ਤੁਹਾਡਾ ਜੀ ਕਰਦਾ ਛਡਾ ਲਓ, ਕੋਈ ਪਰਵਾਹ ਨਹੀਂ ਜੋ।
ਖੁੱਲਾ ਹੀ? ਅੱਛਾ, ਛੱਡੀਏ ਤਾਂ 5 ਹੀ,
ਹਰਪ੍ਰੀਤ ਜੀ 10 ਹੀ ਛੱਡ ਦੋ, ਆਹ 50 ਦੀ ਦੇ ਦਾਂਗੇ।
10 ਹੀ। ਠੀਕ। ਅੱਛਾ, 50,000 ਦੀ।
ਹਾਂਜੀ ਹਾਂਜੀ
ਤੇ ਮੌਕੇ ਤੇ ਹੋਰ ਕਰਤੀ ਹੈ, ਛੋਟ ਕਰ ਦਈਏ ਫਿਰ?
ਕਰਾਂਗੇ ਹਰਪ੍ਰੀਤ ਜੀ, ਕਰਨਾ ਕਿਉਂ ਨਹੀਂ,
ਕਰ ਦਈਏ ਛੋਟ ਵਿੱਚ?
ਕਰੋ ਤਗੜੇ ਹੋ ਕੇ ਕਰਾਓ ਹਰਪ੍ਰੀਤ ਜੀ, ਜਿੰਨੀ ਵੀ ਤੁਹਾਡੇ ਕੋਲ ਹੁੰਦੀ ਆ, ਤੁਹਾਨੂੰ ਖੁੱਲੀ ਛੁੱਟੀ ਆ।
ਛੋਟ ਵੀ ਖੁੱਲੀ।
ਸਾਰਿਆਂ ਦੀ ਵੀਡੀਓ ਬਣਾਉਂਦੇ, ਕਹਿੰਦੇ ਛੁੱਟੀ ਨਹੀਂ ਦਿੰਦਾ, ਮੇਰੇ ਵੱਲੋਂ ਚੈਲੰਜ ਆ, ਖੁੱਲੀ ਛੁੱਟੀ ਆ, ਛਡਾਓ ਜਿੰਨੇ ਛਡਾਉਣੇ ਆ,
ਅੱਛਾ ਅੱਛਾ, ਛੋਟ ਖੁੱਲੀ ਕਰਾ ਦਈਏ ਫਿਰ?
ਕਰਾ ਦਿਓ ਹਰਪ੍ਰੀਤ ਜੀ।
ਅੱਛਾ, ਮਾਨ ਕੀਤਾ ਆਪਾਂ 10,000 ਦਾ ਤੇ 5,000 ਛੋਟ ਹੋਰ ਕਰ ਦਿਓ।
ਹਾਂਜੀ ਹਰਪ੍ਰੀਤ ਜੀ ਛੱਡਤੀ 45,000 ਦੀ ਦੇ ਦਾਂ, 45,000 ਦੀ ਵੈੜ ਐਦਾਂ ਦੀ ਨਹੀਂ ਆਉਂਦੀ ਹਰਪ੍ਰੀਤ ਜੀ, ਪਰ ਤੁਹਾਡਾ ਮਾਣ ਆ, ਦਿਲੋਂ ਸਤਿਕਾਰ ਆ ਸਾਡੇ ਕੋਲ ਤੁਹਾਡਾ।
ਠੀਕ ਆ, ਠੀਕ ਹੈ ਜੀ, ਠੀਕ ਆ।
ਆਹ ਤੁਹਾਂ ਕਹਿ ਤਾ ਤੇ 45,000 ਦੀ ਵੈੜ ਦੇ ਦਾਂਗੇ, 45 ਦੀ ਦੇ ਦਾਂਗੇ ਹਰਪ੍ਰੀਤ ਜੀ।
45,000 ਦੀ ਦੇ ਦਿਓਗੇ। ਠੀਕ ਹੈ ਜੀ।
ਹਾਂਜੀ
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਰਪ੍ਰੀਤ ਜੀ ਤਿੰਨੇ ਆਪਣੀਆਂ ਗਾਵਾਂ ਸੂਈਆਂ ਤੇ ਚੜ੍ਹਦੇ ਤੋਂ ਚੜ੍ਹਦੀ ਵੈੜ ਆ, ਪਰ ਜਿਹੜੇ ਵੀ ਵੀਰ ਨੇ ਲੈਣੀ ਆ, ਇੱਕ ਤਾਂ ਗੱਲਬਾਤ ਕਰਕੇ ਸਾਈ ਪਹਿਲਾਂ, ਦੂਜੇ ਡੰਗ ਤੁਸੀਂ ਚਾਰ ਡੰਗ ਚਵਾਓ ਆਣ ਕੇ, ਸਾਨੂੰ ਕੋਈ ਰੌਲਾ ਨਹੀਂ।
ਹਾਂਜੀ, ਠੀਕ ਆ। ਹਾਂਜੀ, ਠੀਕ ਹੈ।
ਹਾਂਜੀ
ਬਾਕੀ ਇਹ ਹੈ ਕਿ ਜਿੰਨਾ ਤੱਕ ਸਾਈ ਨਾ ਪਾਈ ਤੇ ਓਨਾ ਤੱਕ ਅਗਲੇ ਦੇ ਪੱਕੇ ਨੇ।
ਉਹਨਾਂ ਤੱਕ ਨਹੀਂ ਹੋਣੀ, ਫੋਨ ਕਰ ਦਿੰਦੇ ਵੀਰ ਜੀ ਆਉਂਦੇ ਆ, ਫਿਰ ਹਰਪ੍ਰੀਤ ਜੀ ਜਿਹੜਾ ਵੀਰ ਭੈਣ ਭਰਾ ਲੈਣ ਵਾਲਾ ਉਹ ਰਹਿ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਇਹ ਹੈ ਕਿ ਸਾਈ ਜਦੋਂ ਪੱਕੀ ਹੋ ਗਈ ਆ, ਫਿਰ ਭਾਵੇਂ ਕੋਈ 2 ਟਾਈਮ ਚੋਲੇ, 3 ਟਾਈਮ ਚੋਲੇ।
ਹਾਂ ਮੈਂ ਕਿਹਾ ਜਿੰਨੇ ਚਿਰ ਮਰਜ਼ੀ ਚੋਂਦਾ ਰਿਹਾ ਹਰਪ੍ਰੀਤ ਜੀ, ਆਪਾਂ ਦੁੱਧ ਵੇਚਾਂਗੇ 2 ਦਿਨ ਹੋਰ, ਸਾਨੂੰ ਕੀ ਚਾਹੀਦਾ।
ਠੀਕ ਹੈ ਜੀ।
ਹਾਂਜੀ
ਤੇ ਕੀ ਵੀਰ ਜੀ ਹੋਰ ਲੱਗੇ ਸੀ ਕਹਿਣ ਤੁਸੀਂ?
ਹਰਪ੍ਰੀਤ ਜੀ ਮੇਰਾ ਕਹਿਣ ਦਾ ਇਹ ਆ ਤੇ ਜਿਹੜਾ ਵੀਰ ਸਾਈ ਪਾਊਗਾ ਨਾ, ਉਹ ਟਾਈਮ ਜ਼ਿਆਦਾ ਨਾ ਲਾਇਆ ਕਰੇ।
ਹਾਂਜੀ। ਅੱਛਾ,
ਜਦੋਂ ਟਾਈਮ ਮੰਗ ਲੈਂਦੇ ਆ ਨਾ, ਤੇ ਫਿਰ ਜਿਹੜੇ ਦੂਜੇ ਵੀਰ ਆ ਨਾ ਫੋਨ ਕਰਕੇ ਉਹਨਾਂ ਨੂੰ ਚਵਾਰਿਆਂ ਨੂੰ ਨਾ ਕਰਨੀ ਪੈਂਦੀ ਆ।
ਹਾਂਜੀ, ਠੀਕ ਆ,
ਜਿਹੜਾ ਪਹਿਲਾਂ ਸਾਈ ਪਾ ਦਿਆ ਕਰੂ ਵੈੜ ਉਹਦੀ, ਸਾਈ ਪਾ ਕੇ ਮੁੜ ਕੇ ਸਾਡੇ ਨਾਲ ਖੁੱਲੇ ਦਿਲ ਗੱਲ ਕਰਕੇ ਭਾਵੇਂ ਚਵਾਉਂਦਾ ਰਹੇ, ਪੇਮੈਂਟ ਭਾਵੇਂ ਅਗਲੇ ਦਿਨ ਪਾ ਦੇ, ਜਦੋਂ ਮਰਜ਼ੀ ਪਾ ਦੇ, ਕੋਈ ਰੌਲਾ ਨਹੀਂ ਹਾਂਜੀ ਹਾਂਜੀ ਆਪਣੀ ਪੱਕੀ ਕਰ ਲਿਆ ਕਰੇ।
ਠੀਕ ਆ। ਉਹਦੇ ਨਹੀਂ ਕੋਈ ਗੱਲ, ਬਸ ਇਹ ਹੈ ਕਿ ਮਤਲਬ ਇੱਕ ਵਾਰੀ ਆਪਣੀ ਪੱਕੀ ਕਰ ਲਈ। ਠੀਕ ਆ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਧੰਨਵਾਦ ਹਰਪ੍ਰੀਤ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਮਰਜ਼ੀ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।